ਵਿੱਚ ਕਾਫੀ ਖੁਸ਼ੀ ਦੀ ਲਹਿਰ ਦੇਖੀ ਜਾ ਰਹੀ ਹੈ। ਹੁਸ਼ਿਆਰਪੁਰ ਦੇ ਅਗਵਾ ਹੋਏ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵਾਲੇ ਕੇਂਦਰ ਦੇ ਮੀਡੀਆ ਦਾ ਧੰਨਵਾਦ ਕਰਦੇ ਹੋਏ ਨਜ਼ਰ ਆਏ, ਜਿਨ੍ਹਾਂ ਨੇ ਕਿ ਉਹਨਾਂ ਦੀ ਆਵਾਜ਼ ਨੂੰ ਈਰਾਨ ਤੱਕ ਪਹੁੰਚਾਇਆ।
ਅੰਮ੍ਰਿਤਪਾਲ ਦੀ ਕੱਲ ਗੱਲ ਹੋਈ ਆ ਮੇਰੀ ਸਾਢੇ ਤੋਂ ਪੰਜ, ਸਾਢੇ ਪੰਜ ਤੋਂ ਛੇ ਵਜੇ, ਚਾਰ ਤੋਂ ਪੰਜ ਜਾਂ ਇੰਨੇ ਕੁ ਸਕਿੰਟ ਦੀ ਗੱਲ ਹੋਈ। ਕਹਿੰਦਾ ਵੀ ਅਸੀਂ ਠੀਕ ਆ। ਉਹਨੇ ਪਹਿਲੇ ਸੱਤੇ ਇਹੀ ਕਿਹਾ ਵੀ ਅਸੀਂ ਠੀਕ ਆ, ਅਸੀਂ ਬਚ ਗਏ ਆ, ਛੁੱਟ ਗਏ ਆ, ਫਿਰ ਗੱਲ ਕਰਾਂਗੇ। ਇਹਨੀ ਆਪਣੇ ਹੋਰ ਘਰਾਂ 'ਚ ਵੀ ਗੱਲ ਕਰਵਾਉਣੀ ਆ, ਦੋਨੇ ਦੂਜੇ ਮੁੰਡਿਆਂ ਦੇ ਘਰ ਵੀ ਗੱਲ ਕਰਵਾਉਣੀ ਆ। ਬਸ ਇੰਨੀ ਗੱਲ ਕਹਿ ਕੇ ਉਹਨੇ ਫੋਨ ਕਰ ਦਿੱਤਾ।
अ, दूसरे लड़के कहाँ कहाँ से?
ਇੱਕ ਨਵਾਂ ਸ਼ਹਿਰ ਦਾ, ਇੱਕ ਧੂਰੀ ਸ਼ਹਿਰ ਆ। ਹਾਂਜੀ।
क्या वीडियो कॉलिंग हुई है, बातचीत है, आपने चेहरा देखा उसका?
ਨਹੀਂ, ਹਾਲੇ ਤੱਕ ਨਹੀਂ ਵੀਡੀਓ ਕਾਲ ਹੋਈ। ਕੱਲ ਦੀ ਸਾਢੇ ਪੰਜ ਛੇ ਵਜੇ ਤੋਂ ਬਾਅਦ ਕੋਈ ਮੁੜ ਕੇ ਦੁਬਾਰਾ ਕਾਲ ਨਹੀਂ ਆਈ, ਕੋਈ ਵੀਡੀਓ ਕਾਲ ਨਹੀਂ ਆਈ ਜੀ। ਹਾਂਜੀ।
तो प्रशासन या सरकार की तरफ से या सेंट्रल सरकार की तरफ से कोई मैसेज, कोई आपसे बात हुई है?
ਨਹੀਂ ਨਹੀਂ, ਕੋਈ ਹਲੇ ਤੱਕ ਕੋਈ ਮੈਸੇਜ, ਕੋਈ ਸਰਕਾਰ ਵੱਲੋਂ ਕੋਈ ਸਾਨੂੰ ਯਕੀਨ ਨਹੀਂ। ਮੰਨ ਲਓ ਕਦੋਂ ਆਉਣਗੇ ਵਾਪਸ, ਇਹ- ਇੱਦਾਂ- ਇਸ ਬਾਰੇ ਸਾਨੂੰ ਕੁਝ ਨਹੀਂ ਦੱਸਿਆ ਗਿਆ ਹਾਲੇ ਤੱਕ, ਭਾਰਤ ਕਦੋਂ ਲਿਆਂਦੇ ਜਾਣਗੇ।
तो ओ, आपको लगता है कि भी जल्द से जल्द मतलब ये लड़के या किसी तरह से अब आप किसी मंत्री से मिलने की कोशिश करेंगे कि बच्चों को अपने पास लेके आए?
ਹਾਂਜੀ, ਅਸੀਂ ਕੁਲਦੀਪ ਸਿੰਘ ਧਾਲੀਵਾਲ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੇ ਹੁਣ ਜਲਦ ਤੋਂ ਜਲਦ ਸਾਡੇ ਬੱਚੇ ਭਾਰਤ ਲਿਆਂਦੇ ਜਾਣ। ਉਹਨਾਂ ਨੇ ਸਾਡੀ ਬਾਂਹ ਫੜੀ ਆ, ਅਸੀਂ ਉਹਨਾਂ ਤੱਕ ਗੱਲਬਾਤ ਜ਼ਰੂਰ ਕਰਾਂਗੇ। ਹੁਣ ਵੀ ਮੇਰੀ ਗੱਲ ਹੋਈ ਸੀ ਉਹਨਾਂ ਨਾਲ, ਉਹ ਕਹਿੰਦੇ ਵੀ ਜਲਦ ਤੋਂ ਜਲਦ ਚਾਰ ਪੰਜ ਦਿਨ ਦੇ ਵਿੱਚ ਵਿੱਚ ਬੱਚੇ ਭਾਰਤ ਹੋਣਗੇ ਜੀ।
अ, बात करते हैं फिर वहीं पे भी मामला क्या था?
ਮਾਮਲਾ ਇਹੀ ਸੀਗਾ ਜੀ, ਜਿੱਦਾਂ ਜਿਹੜੇ ਸਾਡੇ ਏਜੰਟ ਆ ਧੀਰਜ ਅਟਵਾਲ ਤੇ ਕਮਲ ਅਟਵਾਲ, ਇਹਨੀ ਸਾਡੇ ਬੱਚੇ ਆਸਟ੍ਰੇਲੀਆ ਭੇਜਣ ਲਈ ਸਾਡੇ ਕੋਲ ਅਠਾਰਾਂ ਅਠਾਰਾਂ ਲੱਖ ਰੁਪਇਆ ਲਿਆ ਸੀਗਾ ਔਰ ਵਰਕ ਪਰਮਿਟ ਪੰਜ ਸਾਲ ਦਾ ਕਹਿੰਦਾ ਸੀਗਾ ਵੀ ਪਹਿਲਾਂ ਸਾਡੀਆਂ ਸਿੱਧੀਆਂ ਟਿਕਟਾਂ ਕਰਵਾਉਂਦਾ ਸੀ ਦਿੱਲੀ ਤੋਂ ਸਿਡਨੀ ਦੀਆਂ, ਦੋ ਵਾਰੀ ਕੈਂਸਲ ਕਰਵਾਈਆਂ। ਮੁੜ ਕੇ ਦਿੱਲੀ ਤੋਂ ਇਹਨੇ ਦੁਬਈ, ਦੁਬਈ ਤੋਂ ਈਰਾਨ ਸਾਡੇ ਬੱਚੇ ਫਸਾਤੇ। ਔਰ ਜਿਹੜੇ ਬੰਦਿਆਂ ਨੇ ਸਾਡੇ ਬੱਚੇ ਕਿਡਨੈਪ ਕੀਤੇ ਆ, ਉਹਨਾਂ ਨਾਲ ਇਹਦਾ ਕੋਈ ਪੈਸਿਆਂ ਪੈਸਿਆਂ ਦਾ ਆਪਸੀ ਕੋਈ ਰੰਜਿਸ਼ ਸੀਗੀ, ਜਿਨ੍ਹਾਂ ਕਰਕੇ ਉਹਨੇ ਸਾਡੇ ਬੱਚੇ ਕਿਡਨੈਪ ਕਰ ਲਏ। ਔਰ ਉਹ ਕਹਿੰਦੇ ਆ ਵੀ ਅਸੀਂ ਤੁਹਾਡੇ ਪਹਿਲਾਂ ਸਾਡੇ ਤੋਂ ਇੱਕ ਕਰੋੜ ਦੀ ਮੰਗ ਕੀਤੀ ਆ, ਫਿਰ ਚੁਰੰਜਾ ਲੱਖ ਤੇ ਤਿੰਨਾਂ ਬੱਚਿਆਂ ਦਾ ਚੁਰੰਜਾ ਲੱਖ ਮੰਗਦੇ ਸੀਗੇ ਜੀ।
वो जो ट्रेवल एजेंट थे या उसके साथी थे, वो कौन थे?
ਜੀ,
पाकिस्तानी थे, कोई ईरान के थे?
ਜਿਹੜੇ ਟਰੈਵਲ ਏਜੰਟ ਉਹ ਕਹਿੰਦੇ ਪਾਕਿਸਤਾਨ ਦੇ ਸੀਗੇ ਜੀ। ਹਾਂਜੀ, ਸਾਡੇ ਬੱਚੇ ਦੱਸਦੇ ਸੀਗੇ, ਥੋੜਾ ਬਹੁਤਾ ਵਿੱਚ ਜਿੱਦਾਂ ਇਸ਼ਾਰਾ ਕਰਦੇ ਸੀ ਵੀ ਪਾਕਿਸਤਾਨੀ ਆ ਜੀ।
पाकिस्तानी।
ਹਾਂਜੀ।
तो जो होशियारपुर से ट्रैवल एजेंट था, उसके बारे में किस तरह के कोई पुलिस ने कार्रवाई की है, कोई पकड़ा गया है या कहाँ पे है, किस तरह की कोई बातचीत है?
ਹਾਂਜੀ। ਹਾਂਜੀ, ਪੁਲਿਸ ਨੇ ਕਾਫੀ ਸਾਡਾ ਸਹਿਯੋਗ ਦਿੱਤਾ। ਪਹਿਲਾਂ ਪੁਲਿਸ ਨੇ ਸਾਡਾ ਕੋਈ ਸਹਿਯੋਗ ਨਹੀਂ, ਹੁਣ ਬਹੁਤ ਸਹਿਯੋਗ ਦੇ ਰਹੀ ਹੈ ਪੁਲਿਸ। ਉਹ ਕਹਿੰਦੇ ਵੀ ਪਤਾ ਕੀਤਾ ਕਿਸੇ ਯੂਪੀ ਸ਼ਹਿਰ 'ਚ ਕਿਤੇ ਲੁਕੇ ਬੈਠੇ ਆ ਦੋਨੇ ਬ੍ਰਦਰ, ਤੇ ਇੱਕ ਉਹਨਾਂ ਦਾ ਸਾਥੀ ਜਿਹੜਾ ਤਿੰਨ ਚਾਰ ਦਿਨ ਤੋਂ ਉਹ ਚੰ- ਅਹ ਜਲੰਧਰ ਤੋਂ ਗ੍ਰਿਫਤਾਰ ਹੋਇਆ, ਉਹਦੀ ਪੁੱਛਗਿੱਛ ਜਾਰੀ ਆ। ਜਲਦੀ ਉਹ ਦੋਨੇ ਕਹਿੰਦੇ ਏਜੰਟ ਗ੍ਰਿਫਤਾਰ ਕੀਤੇ ਜਾਣਗੇ ਜੀ।
भारत सरकार की इस कार्रवाई से आप खुश हैं?
ਹਾਂਜੀ, ਬਹੁਤ ਖੁਸ਼ ਹਾਂ ਜੀ। ਭਾਰਤ ਸਰਕਾਰ ਨੇ ਸਾਡੀ ਬਾਂਹ ਫੜੀ ਹੈ ਜੀ। ਸਾਡੇ ਬੱਚੇ, ਉਹਨਾਂ ਦਾ ਦੂਜਾ ਜਨਮ ਹੋਇਆ ਜਿਹੜਾ, ਅਸੀਂ ਉਮੀਦ ਛੱਡਤੀ ਸੀ ਵੀ ਸਾਡੇ ਬੱਚੇ ਨਹੀਂ ਸਾਨੂੰ ਦੁਬਾਰਾ ਮਿਲਣੇ, ਪਰ ਭਾਰਤ ਸਰਕਾਰ ਨੇ, ਈਰਾਨ ਸਰਕਾਰ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਇੰਨੀ ਮਦਦ ਕੀਤੀ ਹੈ ਜੀ। ਅਸੀਂ ਸ਼ੁਕਰਗੁਜ਼ਾਰ ਹਾਂ, ਬਹੁਤ ਖੁਸ਼ੀ ਆ ਸਾਨੂੰ।
हमारे साथ अमृतपाल की माताजी, जो उस दिन काफी भावुक थे, बात भी नहीं की जा रही थी, लेकिन अभी उनके चेहरे पे कुछ खुशी झलक।